ਦਸਵੀਂ ਵਿੱਚ ਜ਼ਿਲ੍ਹਾ ਰੂਪਨਗਰ ਦੇ ਗਿਆਰਾਂ ਵਿਦਿਆਰਥੀ ਮੈਰਿਟ ਸੂਚੀ ਵਿੱਚ ਸ਼ਾਮਲ। ਸਸਕੌਰ ਦੀ ਗਗਨਦੀਪ ਨੇ ਕੀਤਾ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਹਾਸਲ। ਪੰਜਾਬ ਸਿੱਖਿਆ ਬੋਰਡ ਵੱਲੋਂ ਦਸਵੀਂ ਦੇ ਐਲਾਨੇ ਗਏ ਨਤੀਜਿਆਂ ਵਿੱਚ ਜ਼ਿਲ੍ਹਾ ਰੂਪਨਗਰ ਦੇ ਗਿਆਰਾਂ ਵਿਦਿਆਰਥੀ ਮੈਰਿਟ ਸੂਚੀ ਵਿੱਚ ਸ਼ਾਮਲ ਹੋਏ ਹਨ, ਜਦੋਂ ਕਿ ਸਰਕਾਰੀ ਹਾਈ ਸਕੂਲ ਸਸਕੌਰ ਦੇ ਵਿਦਿਆਰਥੀ ਗਗਨਦੀਪ ਨੇ ਕੁੱਲ ਛੇ ਸੌ ਪੰਜਾਹ ਅੰਕਾਂ ਵਿੱਚੋਂ ਛੇ ਸੌ ਪੈਂਤੀ ਅੰਕ ਹਾਸਲ ਕਰਕੇ ਸਤਾਨਵੇਂ ਦਸ਼ਮਲਵ ਛੇ ਨੌਂ ਫੀਸਦੀ ਅੰਕ ਪ੍ਰਾਪਤ ਕਰਕੇ ਜ਼ਿਲ੍ਹਾ ਰੂਪਨਗਰ ਵਿੱਚੋਂ ਪਹਿਲਾ ਸਥਾਨ ਹਾਸਲ ਕੀਤੀ ਹੈ। ਜ਼ਿਲ੍ਹਾ ਸਿੱਖਿਆ ਅਫਸਰ ਪਰਮਿੰਦਰ ਕੌਰ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੁਰਿੰਦਰਪਾਲ ਸਿੰਘ ਨੇ ਦੱਸਿਆ ਕਿ ਜ਼ਿਲ੍ਹਾ ਰੂਪਨਗਰ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਨੰਗਲ ਟਾਊਨਸ਼ਿਪ ਦੀ ਆਨਵੀ ਗੌਤਮ, ਸਰਕਾਰੀ ਹਾਈ ਸਕੂਲ ਦਸਗਰਾਈ ਦੀ ਹਰਪ੍ਰੀਤ ਕੌਰ, ਦਸਮੇਸ਼ ਪਬਲਿਕ ਸਕੂਲ ਪੁਰਖਾਲੀ ਦੀ ਅਨਮੋਲ ਕੌਰ ਅਤੇ ਸਰਕਾਰੀ ਹਾਈ ਸਕੂਲ ਸਸਕੌਰ ਦੇ ਹਰਿੰਦਰ ਨੇ ਛੇ ਸੌ ਇਕੱਤੀ ਅੰਕ ਲੈ ਕੇ ਸਤਾਨਵੇਂ ਦਸ਼ਮਲਵ ਸਿਫਰ ਅੱਠ ਫੀਸਦੀ ਰਾਹੀਂ ਸਾਂਝੇ ਤੌਰ ਤੇ ਜ਼ਿਲ੍ਹਾ ਰੂਪਨਗਰ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ ਹੈ। ਇਸ ਤੋਂ ਬਿਨਾਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਨੰਗਲ ਦੀ ਨਵਜੋਤ ਕੌਰ ਨੇ ਛੇ ਸੌ ਤੀਹ ਅੰਕ ਲੈ ਕੇ ਛਿਆਨਵੇਂ ਦਸ਼ਮਲਵ ਨੌਂ ਦੋ ਫੀਸਦੀ ਰਾਹੀਂ ਜ਼ਿਲ੍ਹੇ ਵਿੱਚੋਂ ਤੀਜਾ ਸਥਾਨ ਹਾਸਲ ਕੀਤਾ ਹੈ। ਸਿੱਖਿਆ ਅਧਿਕਾਰੀਆਂ ਨੇ ਦੱਸਿਆ ਕਿ ਉਕਤ ਤੋਂ ਇਲਾਵਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਾਜਪੁਰ ਦੀ ਪਵਨਪ੍ਰੀਤ ਕੌਰ ਅਤੇ D A V public school Rupnagar ਦੀ ਮਹਿਕ ਨੇ ਛੇ ਸੌ ਉਨੱਤੀ ਅੰਕ ਲੈ ਕੇ ਛਿਆਨਵੇਂ ਦਸ਼ਮਲਵ ਸੱਤ ਸੱਤ ਫੀਸਦੀ, ਸਸਕੌਰ ਸਕੂਲ ਦੇ ਵਿਵੇਕ ਸੈਣੀ ਅਤੇ ਇਸੇ ਸਕੂਲ ਦੀ ਸੁਖਲੀਨ ਕੌਰ ਨੇ ਛੇ ਸੌ ਅਠਾਈ ਅੰਕ ਲੈ ਕੇ ਛਿਆਨਵੇਂ ਦਸ਼ਮਲਵ ਛੇ ਦੋ ਅਤੇ D A V public school Rupnagar ਦੀ ਨਵਰਾਜ ਕੌਰ ਨੇ ਛੇ ਸੌ ਸਤਾਈ ਅੰਕ ਲੈ ਕੇ ਛਿਆਨਵੇਂ ਦਸ਼ਮਲਵ ਚਾਰ ਸੱਤ ਫੀਸਦੀ ਰਾਹੀਂ ਮੈਰਿਟ ਵਿੱਚ ਸਥਾਨ ਹਾਸਲ ਕੀਤਾ। ਇਸ ਮੌਕੇ ਸਰਕਾਰੀ ਹਾਈ ਸਕੂਲ ਦਸਗਰਾਈ ਦੀ ਵਿਦਿਆਰਥਣ ਹਰਪ੍ਰੀਤ ਕੌਰ ਦੇ ਸਕੂਲ ਇੰਚਾਰਜ ਮੈਡਮ ਪਰਮਜੀਤ ਕੌਰ ਕੰਗ ਨੇ ਦੱਸਿਆ, ਹਰਪ੍ਰੀਤ ਕੌਰ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਦੀ ਰਹਿਣ ਵਾਲੀ ਹੈ ਅਤੇ ਉਹਨਾਂ ਦੇ ਪਿਤਾ Jaimal Singh Centre for Research in Rural and Industrial Development Chandigarh ਵਿਖੇ ਬਤੌਰ ਅਕਾਊਂਟੈਂਟ ਅਫਸਰ ਸੇਵਾ ਨਿਭਾ ਰਹੇ ਹਨ ਅਤੇ ਮਾਤਾ ਰਣਵੀਰ ਕੌਰ ਘਰੇਲੂ ਵਾਈਫ ਹੈ ਅਤੇ ਹਰਪ੍ਰੀਤ ਕੌਰ ਤਿੰਨ ਭੈਣਾਂ ਵਿੱਚੋਂ ਸਭ ਤੋਂ ਵੱਡੀ ਹੈ ਅਤੇ ਉਸਨੇ ਸਖਤ ਮਿਹਨਤ ਕਰਦਿਆਂ ਅੱਜ ਐਲਾਨੇ ਗਏ ਨਤੀਜਿਆਂ ਦੇ ਵਿੱਚ ਮੈਰਿਟ ਵਿੱਚ ਆਉਂਦਿਆਂ ਹੋਇਆ ਜ਼ਿਲ੍ਹਾ ਰੂਪਨਗਰ ਵਿੱਚੋਂ ਦੂਸਰਾ ਸਥਾਨ ਹਾਸਲ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਉਹ ਇੱਕ ਡਾਕਟਰ ਬਣ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੀ ਅਤੇ ਹੁਣ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮੈਡੀਕਲ ਦੀ ਸਕੂਲ ਵਿਖੇ ਪੜ੍ਹਾਈ ਕਰ ਰਹੀ ਹੈ। ਸਿੱਖਿਆ ਅਧਿਕਾਰੀਆਂ ਨੇ ਦੱਸਿਆ ਕਿ ਮੈਰਿਟ ਸੂਚੀ ਵਿੱਚ ਸਸਕੌਰ ਦੇ ਚਾਰ, ਨੰਗਲ ਕੰਨਿਆਨ ਸਕੂਲ ਦੇ ਦੋ, D A V school Rupnagar ਦੇ ਦੋ ਅਤੇ ਦਸਗਰਾਈ, ਤਾਜਪੁਰ ਅਤੇ ਪੁਰਖਾਲੀ ਦੇ ਦਸਮੇਸ਼ ਪਬਲਿਕ ਸਕੂਲ ਦੇ ਇੱਕ ਇੱਕ ਵਿਦਿਆਰਥੀ ਮੈਰਿਟ ਵਿੱਚ ਆਏ ਹਨ। ਉਹਨਾਂ ਇਸ ਪ੍ਰਾਪਤੀ ਲਈ ਅਧਿਆਪਕ, ਮਾਪੇ ਅਤੇ ਵਿਦਿਆਰਥੀਆਂ ਨੂੰ ਮੁਬਾਰਕਬਾਦ ਦਿੱਤੀ ਹੈ।